ਧਾਵਾ ਬੋਲਦਾ। ਮੈਂ ਕੀ ਹੋ ਗਿਆ? ਕਹਿੰਦੇ ਜੇ ਸੰਗਰੂਰ ਨਹੀਂ, ਮਾਝੇ ਦਾ ਜਰਨੈਲ ਸਤਨਾਮ ਸਿੰਘ ਬਾਜਵਾ ਜਥਾ ਲੈ ਦੂਜੇ ਪਾਸੇ ਨੂੰ ਕਰਾ ਦਿੰਦਾ ਹੈ, ਤਾਂ ਕਿ ਬਾਜਵਾ ਦੀ ਆਵਾਜ਼ ਨਾ ਜਾਵੇ। ਇਹ ਪੰਜਾਬ ਨੂੰ ਐਸਾ ਦਾਗ ਲਾ ਰਹੇ ਨੇ, ਪੰਜਾਬ ਦਾ ਕਿਸਾਨ ਮਾਰਤਾ, ਪੰਜਾਬ ਦਾ ਮਜ਼ਦੂਰ ਮਾਰਤਾ, ਪੰਜਾਬ ਦੀਆਂ ਬੀਬੀਆਂ ਨਾਲ ਧੋਖਾ, ਪੰਜਾਬ ਦੇ ਨੌਜਵਾਨਾਂ ਨਾਲ ਧੋਖਾ। ਇਹ ਬੈਠਾ ਭਗਵੰਤ ਸਿੰਘ ਮਾਨ। ਮੈਨੂੰ ਇੱਕ ਗੱਲ ਯਾਦ ਆ ਗਈ, ਇੱਥੇ ਬਰਨਾਲੇ ਕਹਿੰਦਾ ਜੀ ਬੀਬੀ ਭੱਠਲ ਵੀ ਆਊਗੀ। ਮੈਂ ਕਿਹਾ ਤੈਨੂੰ ਬੜੀ ਯਾਦ ਆਈ ਬੀਬੀ ਭੱਠਲ ਦੀ, ਮੈਂ ਸ਼ਾਇਦ ਤਬੀਅਤ ਕਰਕੇ ਆ ਸਕਣਾ ਸੀ ਜਾਂ ਨਹੀਂ ਆ ਸਕਣਾ ਸੀ, ਹੁਣ ਜ਼ਰੂਰ ਆਊਗੀ। ਮੈਂ ਕਿਹਾ ਅੱਜ ਮੈਂ ਉਹਦੀ ਸੱਦੀ ਮਾਰੀ ਆਈ ਹਾਂ ਕਿ ਜਵਾਬ ਦੇਵੇ ਮੇਰੀਆਂ ਗੱਲਾਂ ਦਾ। ਇਹਨੂੰ ਮਾਂ ਦੇ ਪੁੱਤ ਨੂੰ ਇਹ ਨਹੀਂ ਪਤਾ ਰਹਿੰਦਾ ਇੱਥੇ ਕੀ ਕਿਹਾ, ਕੱਲ੍ਹ ਕੀ ਕਿਹਾ, ਦੂਜੇ ਪਾਸੇ ਕੀ ਐਲਾਨ ਕੀਤਾ। ਅੱਜ ਇਹਦੇ ਕੋਲੇ ਪੰਜਾਬ ਆਇਆ, ਰੱਬ ਬਖਸ਼ੇ। ਜਾਂ ਤਾਂ ਪੰਜਾਬ ਨਹੀਂ ਤੇ ਜਾਂ ਜਿਵੇਂ ਕਹਿੰਦੇ ਦੋ ਰਸ ਉੱਤੇ ਕੇਤੂ ਚੁੱਕਦੇ ਨੇ। ਔਰ ਜਿਹਨੂੰ ਪੰਜ ਵਜੇ ਤੋਂ ਬਾਅਦ ਇਹਦੇ ਨਾਲ ਦੇ ਜਿਹੜੇ ਸਿਕਿਉਰਿਟੀ ਵਾਲੇ ਉਹ ਸੰਭਾਲਦੇ ਆ, ਜਿਹੜਾ ਆਪਦੇ ਆਪ ਨੂੰ ਨਹੀਂ ਸੰਭਾਲ ਸਕਦਾ ਉਹ ਪੰਜਾਬ ਨੂੰ ਕੀ ਸੰਭਾਲੂਗਾ? ਪਹਿਲਾਂ ਤੂੰ ਗਿਆ ਰਾਮੂਵਾਲੀਏ ਕੋਲੇ, ਉਹਦਾ ਭੱਠਾ ਬਿਠਾਤਾ, ਨਾ ਕਿਤੇ ਲੋਕ ਮਿਲੇ ਨਾ ਲੋਕ ਭਲਾਈ ਪਾਰਟੀ ਮਿਲੀ ਤੇ ਰਾਮੂਵਾਲੀਆ ਵੀ ਗੁਆਚ ਗਿਆ। ਫਿਰ ਤੂੰ ਆ ਗਿਆ, ਮੈਂ ਕਿਹਾ ਪੀਪੀ ਚ, ਪੀਪੀ ਦੇ ਵਿੱਚ ਆ ਕੇ ਕਿਸ ਤਰੀਕੇ ਦੇ ਨਾਲ ਤੂੰ ਉਹਦਾ ਪਤੰਗ ਚੱਕੀ ਫਿਰੇ, ਨਿਸ਼ਾਨ ਪਤੰਗ। ਉਹ ਮੈਂ ਕਿਹਾ ਸਾਡੀ ਖਨੌਰੀ ਦੇ ਬਾਰਡਰ ਤੇ ਤੇਰੇ ਪਤੰਗ ਦਾ ਬਹੁਤ ਘਾਟਾ ਹੋਇਆ ਪਿਆ ਹੈ। ਮਨਪ੍ਰੀਤ ਕਿਤੇ ਫਿਰਦਾ ਤੇ ਤੂੰ ਕਿਤੇ, ਉਹ ਪਾਰਟੀ ਮੁਕਾ ਕੇ। ਦੂਜੇ ਪਾਸੇ ਹੁਣ ਆ ਹੈ, ਇਹ ਆਮ ਆਦਮੀ ਪਾਰਟੀ ਗੁਜਰਾਤਾਂ ਤੁਰੇ ਫਿਰਦੇ ਸੀਗੇ, ਲੇਕਿਨ ਇੱਥੇ ਹੁਣ ਇਹਦਾ ਵੀ ਖਾਤਮਾ ਕਰਕੇ ਜਿਹੜੀ ਹਲਕਾ ਸੰਗਰੂਰ ਬਰਨਾਲਾ, ਸਾਡੇ ਕੋਲ ਤਾਂ ਇੱਕ ਬਹਾਦਰ ਨੌਜਵਾਨ ਹੈ ਕਾਲਾ, ਪੱਕਾ ਨਾਮ ਉਹਦਾ ਕਾਲਾ ਹੀ ਹੈ। ਤੇ ਭਗਵੰਤ ਮਾਨ ਕਹਿੰਦਾ ਮੈਂ ਗੋਰਾ, ਲੈ ਸਾਡੇ ਕਾਲੇ ਨੇ ਗੋਰੇ ਨੂੰ ਹਰਾਉਣਾ, ਢੂਹੀ ਲਾਉਣੀ ਹੈ।
ਦੇਖ ਲਓ ਤੁਹਾਡੇ ਸਾਹਮਣੇ ਸਾਡੇ ਕਾਲੇ ਤੋਂ ਢੂਹੀ ਲਵਾ ਕੇ ਜਾਊਗਾ, ਮੁੜ ਕੇ ਲੱਭਣਾ ਲੱਭਣਾ ਹੈ ਨਹੀਂ। ਇਹ ਤੇ ਕੇਜਰੀਵਾਲ ਦੋਨੇ ਉੱਥੇ ਮਿਲਣਗੇ। ਚਾਹ ਚਾਹ ਅਸੀਂ ਜ਼ਿਲ੍ਹਾ ਜਦੋਂ ਬਣਾਉਣਾ ਸੀ, ਮੈਂ ਕਮੇਟੀ ਦੀ ਚੇਅਰਪਰਸਨ ਸੀ। ਹੁਣ ਤਾਂ ਬੜੇ ਗੱਲਾਂ ਕਰਦੇ ਫਿਰਦੇ ਆ, ਮੈਂ ਜ਼ਿਲ੍ਹਾ ਬਣਾਤਾ, ਮੈਂ ਜ਼ਿਲ੍ਹਾ ਬਣਾਤਾ। ਪੁੱਛੋਗਾ ਵੀ ਕਿਵੇਂ ਬਣਾਤਾ? ਘਰੇ ਬੈਠਾ ਨਹੀਂ ਬਣਾਤਾ ਤੁਸੀਂ? ਮੈਂ ਚੇਅਰਪਰਸਨ ਸੀ ਉਸ ਵਕਤ, ਸਰਕਾਰ ਦੀ ਹਦਾਇਤ ਸੀ ਉਸ ਵਕਤ ਕਿ ਨਵਾਂ ਜ਼ਿਲ੍ਹਾ ਨਹੀਂ ਕੋਈ ਬਣਾਉਣਾ। ਮੈਂ ਕਿਹਾ ਜੋ ਮਰਜ਼ੀ ਕੈਪਟਨ ਨਾਲ, ਅੱਗੇ ਕਿਹੜਾ ਮੇਰੇ ਮੈਂ ਹੱਥ ਮਿਲਦੇ ਆ, ਲੜਾਈ ਹੁੰਦੀ ਰਹੂ, ਹੋਈ ਰਹੂ, ਮੈਂ ਤਾਂ ਬਰਨਾਲਾ ਡਿਕਲੇਅਰ ਕਰਕੇ ਜਾਊਂ। ਉਦੋਂ ਅਸੀਂ ਬਰਨਾਲਾ ਆਏ, ਫਾਦਰ ਉਹ ਨਹੀਂ ਬੈਠੇ ਸੀ ਪੱਖੋ ਸਾਹਿਬ, ਸਾਰੇ ਇਹ ਸੋਮਨਾਥ ਜੀ ਪੁਰਾਣੇ ਲੀਡਰ, ਇਹਨਾਂ ਸਾਰਿਆਂ ਨੇ ਮੈਨੂੰ ਕਿਹਾ ਵਾ ਸੀਗਾ ਮੰਤਰੀਸ਼ਿਪ ਨਹੀਂ ਚਾਹੀਦੀਆਂ, ਸਾਡਾ ਜ਼ਿਲ੍ਹਾ ਬਣਾ ਦਿਓ। ਅੱਜ ਮੈਨੂੰ ਇਸ ਥਾਂ ਤੇ ਆ ਕੇ ਵੀ ਖੁਸ਼ੀ ਹੋਈ ਹੈ ਕਿ ਇਹ ਪੱਖੋ ਸਾਹਿਬ ਦਾ ਪਰਿਵਾਰ, ਸਾਡੇ ਪੁਰਾਣੇ ਸਾਰੇ ਕਾਂਗਰਸੀਆਂ ਦੇ ਪਰਿਵਾਰ ਜਿਉਂਦੇ ਤਿਉਂ ਖੜੇ ਹੈ ਡਟ ਕੇ ਕਾਂਗਰਸ ਪਾਰਟੀ ਨਾਲ। ਇਹਨਾਂ ਨੇ ਦੁੱਖ ਵੀ ਹੰਢਾਇਆ ਹੈ, ਸੁੱਖ ਵੀ ਹੰਢਾਇਆ ਹੈ, ਔਖ ਵੀ ਹੰਢਾਈ ਹੈ। ਤੇ ਹੁਣ ਇਹ ਚੋਣ ਕੱਲੇ ਕਾਲੇ ਦੀ ਨਹੀਂ, ਇਹ ਚੋਣ ਆਪਣੀ ਸਾਰਿਆਂ ਦੀ ਹੈ। ਮੈਂ ਵੀ ਢਿੱਲੀ ਮੱਠੀ ਉੱਠ ਕੇ ਆਈ ਹਾਂ, ਜਿਹੜੀਆਂ ਇੱਕ ਦੋ ਮੀਟਿੰਗਾਂ ਹੋਣਗੀਆਂ, ਜਿਹੜਾ ਜਿਹੜਾ ਵੀ ਜਿਹੜੇ ਪਿੰਡ ਤੋਂ ਉੱਠ ਕੇ ਆਇਆ, ਉਹ ਸਾਰੇ ਪੂਰੇ ਜ਼ੋਰ ਸ਼ੋਰ ਨਾਲ, ਮੇਰਾ ਵੀ ਕਿਸੇ ਦੀ ਭੈਣ ਹੋ, ਕਿਸੇ ਦੀ ਭੂਆ ਹੋ, ਇਹ ਸੁਨੇਹਾ ਪਹੁੰਚਾ ਦਿਓ, ਡਟ ਕੇ ਕਾਂਗਰਸ ਪਾਰਟੀ ਦੇ ਨਾਲ ਚੱਲੋ।
ਸਰਕਾਰ ਕੈਪਟਨ ਅਮਰਿੰਦਰ ਸਿੰਘ ਵੇਲੇ ਬਣਿਆ, ਬਟ ਉਸ ਟਾਈਮ ਇਸ ਜ਼ਿਲ੍ਹੇ ਨੂੰ ਬਣਾਉਣ ਵਾਸਤੇ ਇੱਕ ਬ- ਬਹੁਤ ਹੀ high powered committee Deputy Chief Minister Sardarni Rajinder Kaur Bhattal ji ਦੀ ਅਗਵਾਈ ਥੱਲੇ ਬਣੀ, ਜਿਹਨੇ ਰਿਪੋਰਟ ਪੇਸ਼ ਕੀਤੀ ਸੀ ਕਿ ਬਰਨਾਲੇ ਨੂੰ ਜ਼ਿਲ੍ਹਾ ਬਣਾਉਣ ਦੀ ਕਿਉਂ ਜ਼ਰੂਰਤ ਹੈ। ਤਾਂ ਮੈਂ ਮੁਬਾਰਕ ਆਪਣੀ ਵੱਡੀ ਭੈਣ ਨੂੰ ਦੇਣਾ ਚਾਹਾਂਗਾ ਦੇ ਰਿਕਮੈਂਡੇਸ਼ਨਸ ਇਹ ਜ਼ਿਲ੍ਹਾ ਬਣਿਆ। ਇੱਥੇ ਸਾਡੇ ਕੋਲ ਚੰਦ ਸਾਥੀ ਜਿਹੜੇ ਪਹਿਲੇ ਪਾਰਟੀ ਦੇ ਕਾਰਨ ਹੀ ਜਿਨ੍ਹਾਂ ਦੀ ਹੋਂਦ ਹੈ, ਅਦਰਵਾਈਜ਼ ਤੇ ਉਹਨਾਂ ਦੀ ਕੋਈ ਪਛਾਣ ਵੱਡੀ ਨਹੀਂ ਸੀ, ਉਹ ਅੱਜ ਇਹ ਗੱਲ ਕਹਿੰਦੇ ਨੇ ਕਿ ਮੇਰੇ ਕਾਰਨ ਜ਼ਿਲ੍ਹਾ ਬਣਿਆ। ਮੈਂ ਉਸ ਕੈਂਡੀਡੇਟ ਵੀਰ ਦੀ ਦੋ ਦਿਨ ਪਹਿਲੇ ਟੀਵੀ ਤੇ ਇੰਟਰਵਿਊ ਸੁਣ ਰਿਹਾ ਸੀ। ਉਹ ਕਹਿ ਰਹੇ ਸਨ ਮੇਰੇ ਕਾਰਨ ਜ਼ਿਲ੍ਹਾ ਬਣਿਆ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਮੇਰੇ ਮੇਰੇ ਭਾਈ, ਪਾਰਟੀ ਕਾ ਇਹ ਇਹ ਪਹਿਚਾਨ ਜ਼ਿਲ੍ਹੇ ਨੂੰ ਤੂੰ ਨਹੀਂ ਦਿੱਤੀ, ਜ਼ਿਲ੍ਹੇ ਨੇ ਤੁਹਾਨੂੰ ਪਹਿਚਾਨ ਦਿੱਤੀ। ਜ਼ਿਲ੍ਹਾ ਕਾਂਗਰਸ ਨੇ ਬਣਾਇਆ, ਤੁਹਾਨੂੰ ਲਾਭ ਹੋ ਗਿਆ ਕਿ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੀ ਬੈਠਕ ਦੇ ਵਿੱਚ ਬੈਠਣ ਵਾਲੇ ਸੀ, ਉਹਨੇ ਤੁਹਾਨੂੰ ਮੌਕਾ ਦੇ ਦਿੱਤਾ ਤੇ ਦੋ ਵਾਰ ਤੁਸੀਂ ਇੱਥੋਂ ਦੇ ਐਮਐਲਏ ਬਣ ਗਏ। ਤੋਂ ਆਪਣੇ ਖਾਤੇ ਨਾ ਪਾਓ, ਇਹ ਜ਼ਿਲ੍ਹਾ ਕਾਂਗਰਸ ਦਾ ਬਣਾਇਆ ਤੇ ਤੁਹਾਡੇ ਕਾਰਨ ਨਹੀਂ ਬਣਿਆ, ਤੁਸੀਂ ਇਹਦੇ ਕਾਰਨ ਬਣੇ। ਨੰਬਰ ਦੋ, ਜੋ ਕੁਝ ਵੀ ਇੱਥੇ ਬਣੇ, ਇੱਥੇ ਫਲਾਈਓਵਰਸ ਨੇ ਹੰਡਾਏ ਦੇ ਵਿੱਚ, ਜਿੱਥੇ ਸਾਹਿਬ ਬਲਬੀਰ ਸਿੰਘ ਸਿੱਧੂ ਬੈਠੇ ਨੇ ਅੱਜ, ਟੱਪੇ ਪਿੰਡ ਦੇ ਨੇ, ਜਦੋਂ ਹੈਲਥ ਮਿਨਿਸਟਰ ਸਨ, ਸੌ ਕਰੋੜ ਦਾ ਹਸਪੀਟਲ ਉੱਥੇ ਲੈ ਇਹਨਾਂ ਨੇ ਦੇਣਾ ਸਾਨੂੰ ਕੀ ਸੀ, ਉਹ ਵੀ ਚੁੱਕ ਲਿਆ। ਸਾਰਿਆਂ ਨਾਲੋਂ ਵੱਡੀ ਜ਼ਰੂਰਤ ਅੱਜ ਬਰਨਾਲੇ ਦੇ ਵਿੱਚ ਇੱਕ ਬਹੁਤ ਹੀ ਬਿਹਤਰੀਨ ਮਲਟੀ ਯੂਟਿਲਿਟੀ ਹਸਪੀਟਲ ਦੀ ਲੋੜ। ਅਸੀਂ ਇਹ ਵਾਅਦਾ ਕਰਦੇ ਹਾਂ ਆਉਂਦੇ ਟਾਈਮ 'ਚ। ਵੇਖੋ, ਤੁਸੀਂ ਤਿੰਨ ਸਾਲ ਇਹਨੂੰ ਦੇ ਲਏ ਇਹਨਾਂ ਨੇ ਤੇ ਉਸ ਪ੍ਰੋਜੈਕਟ ਨੂੰ ਸਗੋਂ ਨੇਪਰੇ ਚਾੜ੍ਹਨ ਦੇ ਬਜਾਏ ਵੈਸੇ ਸਿਰੋਂ ਹੀ ਲੱਗੇ। ਸੋਲਾਂ ਮੈਡੀਕਲ ਕਾਲਜਸ ਭਗਵੰਤ ਨੇ ਕਿਹਾ ਸੀ ਮੈਂ ਸਾਰੇ ਪੰਜਾਬ 'ਚ ਬਣਾਵਾਂਗਾ। ਇੱਕ ਮਸਤੂਆਣਾ ਸਾਹਿਬ 'ਚ ਨੀਂਹ ਪੱਥਰ ਰੱਖਿਆ ਤੇ ਉੱਥੇ ਵੀ ਨਿਰਾ ਘਾਹ ਹੀ ਉੱਗ ਰਿਹਾ, ਹੋਰ ਕੁਝ ਨਹੀਂ ਉੱਥੇ ਗਿਆ। ਮਹਾਰਾਜ ਸਾਹਿਬ ਦੀ ਮਿਹਰ ਨਾਲ ਨੰਬਰ ਵਨ ਚੱਲ ਜ਼ਿਲ੍ਹੇ ਦੇ ਵਿੱਚ ਪੱਖੋ ਸਾਹਿਬ, ਤੇ ਇਸੇ ਚੋਂ ਹੀ ਆਪਾਂ ਇਹਨਾਂ ਨੂੰ ਜੜੋਂ ਉਖੇੜਨਾ। ਇਹ ਹੁਣ ਮੇਰੀ ਬੇਨਤੀ ਸੁਣ ਲਓ, ਨਿਰਾ ਪੀਐਚਡੀ ਹੈ ਝੂਠ ਬੋਲਣ ਦੀ ਕੇਜਰੀਵਾਲ ਤੇ ਭਗਵੰਤ। ਇਹ ਨਿਰਾ ਝੂਠ ਬੋਲ ਸਕਦੇ ਸੀ, ਕੁਫਰ ਤੋਲ ਸਕਦੇ ਸੀ। ਇੱਕ ਭੰਡ ਹੈ ਸੀ, ਇੱਕ ਭੰਡ ਨੂੰ ਅਸੀਂ ਸੀਰੀਅਸਲੀ ਲੈ ਅੱਜ ਬਹੁਤ ਵੱਡੀ ਸਾਨੂੰ ਕੀਮਤ ਅਦਾ ਕਰਨੀ ਪਈ। ਸਰਬਸੰਮਤੀ ਸੀ ਕਿ ਤੁਸੀਂ ਜੀ ਸਰ ਕੁਲਦੀਪ ਸਿੰਘ ਢਿੱਲੋਂ ਜੀ ਨੂੰ ਹੀ ਇੱਥੋਂ ਕਾਂਗਰਸ ਦੇ ਟਿਕਟ ਦਿਓ। ਸੋ ਤੁਹਾਡੀ ਰਿਕਮੈਂਡੇਸ਼ਨ, ਇਹ ਕੋਈ ਦਿੱਲੀ ਦੀ ਰਿਕਮੈਂਡੇਸ਼ਨ ਤੇ ਜਾਂ ਕਿਸੇ ਲੀਡਰ ਦੀ ਰਿਕਮੈਂਡੇਸ਼ਨ ਤੇ ਨਹੀਂ, ਆਪਣੇ ਵਰਕਰ ਸਾਥੀਆਂ ਦੀ ਰਿਕਮੈਂਡੇਸ਼ਨ ਤੇ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਤੋ ਮੈਨੂੰ ਪੂਰਨ ਆਸ ਹੈ ਕਿ ਜਿਹੜਾ ਤੁਸੀਂ ਵਚਨ ਦਿੱਤਾ ਕਿ ਟਿਕਟ ਸਾਡੇ ਮੁਤਾਬਕ ਦਿਓ, ਰਿਜ਼ਲਟ ਤੁਹਾਡੇ ਮੁਤਾਬਕ ਕੱਢ ਕੇ ਦਾਂਗੇ। ਤੋ ਹੁਣ ਅਸੀਂ ਚਾਹਾਂਗੇ ਕਿ ਰਿਜ਼ਲਟ ਪੰਜਾਬ ਦੇ ਮੁਤਾਬਕ ਕੱਢ ਕੇ ਦਿਓ, ਸਾਡੇ ਮੁਤਾਬਕ ਨਹੀਂ। ਸਮੁੱਚਾ ਪੰਜਾਬ ਚਾਹੁੰਦਾ ਇਹ। ਤਾਂ ਮੈਂ ਬਰਨਾਲੇ ਦੇ ਸੂਝਵਾਨ ਵੋਟਰਾਂ ਨੂੰ ਅਪੀਲ ਕਰੂੰਗਾ ਕਿ ਤਗੜੇ ਹੋ ਕੇ ਹੱਲਾ ਮਾਰੋ ਤੇ ਕਾਂਗਰਸ ਨੂੰ ਜਿਤਾਓ। ਜੈ।
ਅ, ਜਿਹੜੀ ਹਵਾ ਕਾਂਗਰਸ ਦੇ ਹੱਕ ਵਿੱਚ ਵਗਦੀ ਹੈ, ਮੂੰਹੋਂ ਬੋਲ ਰਹੀ ਹੈ। ਕਿਸੇ ਵੀ ਨਾਲ ਤੁਸੀਂ ਕਿਸੇ ਵਰਗ ਦੇ ਲੋਕਾਂ ਨਾਲ ਗੱਲ ਕਰੋ, ਆਮ ਆਦਮੀ ਦੀ ਸਰਕਾਰ ਤੋਂ ਸਾਰੇ ਵਰਗ ਅੱਕੇ ਪਏ ਹੈ ਔਰ ਉਹ ਉਹਨਾਂ ਨੇ ਇਹ ਮੌਕਾ ਲੱਭਿਆ ਕਿ ਸਾਨੂੰ ਆ ਮੌਕਾ ਮਿਲੇਗਾ ਇੱਥੋਂ, ਕਿਉਂਕਿ ਇਹਨਾਂ ਦੀ ਤਾਂ ਫੁੱਟੀ ਪਈ ਵੀ ਹੈ ਆਮ ਆਦਮੀ ਪਾਰਟੀ, ਅਕਾਲੀ ਦਲ ਵੀ ਖਤਮ ਹੈ, ਬੀਜੇਪੀ 'ਚ ਹੈ ਨਹੀਂ ਕੋਈ ਗੱਲ। ਇਸ ਲਈ ਕਾਂਗਰਸ ਪਾਰਟੀ ਦੇ ਡਟ ਕੇ ਲੋਕ ਨਾਲ ਖੜੇ ਆ, ਪੂਰੀ ਤਰ੍ਹਾਂ ਬਹੁਤ ਸ਼ਾਨਦਾਰ ਜਿੱਤ ਹੋਣੀ।
ਬੀਬੀ ਜੀ, ਤੁਹਾਡਾ ਆਪਣਾ ਹਲਕਾ ਧਨੌਲਾ ਪੇਕਾ ਪਿੰਡ ਹੈ ਤੁਹਾਡਾ, ਤੇ ਗੱਲ ਇਹ ਹੈ ਵੀ ਹੁਣ ਤੁਸੀਂ ਅੱਜ ਲੇਟ ਜਿਹੜੀ ਆ ਫੇਰੀ ਪਾਈ ਆ, ਤੁਹਾਡੇ ਆਉਣ ਨਾਲ ਕੀ ਸਮੀਕਰਨ ਸਾਹਮਣੇ?
ਨਹੀਂ, ਮੇਰਾ ਬੇਟਾ ਉੱਦਾਂ ਦਾ ਹੀ ਫਿਰਦਾ ਇੱਥੇ, ਤੇ ਸਾਡੀਆਂ ਹੁਣ ਜਿਹੜੀਆਂ ਉਮਰਾਂ ਦਾ ਤਕਾਜ਼ਾ ਵੀ ਦੇਖੋ, ਲੇਕਿਨ ਇਹ ਠੀਕ ਹੈਗਾ ਕਿ ਜਦੋਂ ਕੰਪੇਨ ਮੁੱਕਦੀ ਹੈ ਉਦੋਂ ਹੀ ਲਾਸਟ ਡੇ ਤੇ ਹੀ ਸਾਰੇ ਆਉਂਦੇ ਆ, ਤੇ ਸਾਰਿਆਂ ਨੂੰ ਪਤਾ ਮੈਂ ਆਪਣਾ ਬੇਟਾ ਭੇਜਿਆ, ਮੈਂ ਆਪਣੇ ਵਰਕਰ ਸਾਰੇ ਫਿਰਦੇ ਆ, ਸਾਰਿਆਂ ਥਾਵਾਂ ਤੇ ਹੈ। ਤੇ ਅੱਜ ਆਪ ਵੀ, ਹਾਲਾਂਕਿ ਸਿਹਤ ਮੇਰੀ ਬਾਹਲੀ ਠੀਕ ਨਹੀਂ ਸੀ, ਮੈਂ ਫਿਰ ਵੀ ਆਈ ਹਾਂ। ਉਹਨਾਂ ਦੀ ਪਾਰਟੀ ਦਾ ਮਾਮਲਾ ਆਪੇ ਅਸਤੀਫੇ ਦੇਣ ਵਾਲੇ ਆਪੇ, ਮਨਜ਼ੂਰ ਕਰਨ ਵਾਲੇ ਆਪੇ, ਵਾਪਸ ਕਰਨ ਵਾਲੇ ਆ, ਉਹ ਉਹਨਾਂ ਦੀਆਂ ਖੇਡਾਂ ਹੋਈ ਜਾਣ। ਅਕਾਲੀ ਦਲ ਦਾ ਹੁਣ ਕੋਈ ਫਿਊਚਰ ਨਹੀਂ ਰਿਹਾ।
ਪੰਜਾਬ ਤੇ ਚੱਲ ਰਹੇ ਹਾਲਾਤਾਂ ਬਾਰੇ ਕੀ ਕਹਿਣਾ ਚਾਹੋਗੇ?
ਐਦੋਂ ਮਾੜੇ ਹਾਲਾਤ ਪੰਜਾਬ ਦੇ ਮੈਂ ਕਦੇ ਦੇਖੇ ਨਹੀਂ ਜਿੰਨੇ ਮਾੜੇ ਹੁਣ ਹੋਏ ਆ, ਕਿਉਂਕਿ ਇੱਕ ਐ ਕਹਿੰਦੇ ਆ ਕਿ ਅੱਗੇ ਗਿਨੀਜ਼ ਬੁੱਕ ਵਿੱਚ ਕੋਈ ਕੋਈ ਗੱਲ ਲਿਖਦੇ ਹੁੰਦੇ, ਮਾੜੇ ਹਾਲਾਤਾਂ ਦੀ ਜੇ ਗੱਲ ਲਿਖਣੀ ਹੋਵੇ, ਗਿਨੀਜ਼ ਬੁੱਕ ਨੇ ਵੀ ਹੱਥ ਬੰਨ੍ਹਤੇ ਵੀ ਨਾ ਮੇਰੇ ਕੋਲੇ ਵੀ ਇੰਨੇ ਮਾੜੇ ਹਾਲਾਤਾਂ ਵਾਲੀ ਸਰਕਾਰ ਲਈ ਲਿਖਣ ਲਈ ਕੋਈ ਥਾਂ ਨਹੀਂ ਹੈ।
ਤੇ ਪੰਜਾਬ ਦੀ ਸਰਕਾਰ ਸੁੱਤੀ ਪਈ ਹੈ। ਇੰਨੇ ਲੋਕ ਦੁਖੀ ਹੈ, ਇੰਨੇ ਲੋਕ ਮਰੇ, ਇੰਨਾ ਨੁਕਸਾਨ ਹੋਇਆ ਕਿ ਉਹ ਹੁਣ ਛੇਤੀ ਇਹਨਾਂ ਦਾ ਫਾਹਾ ਵੱਢਣਾ ਚਾਹੁੰਦੇ ਆ। ਤੇ ਇਸ ਕਰਕੇ ਸਾਨੂੰ ਇਹੀ ਹੈਗਾ ਕਿ ਅਸੀਂ ਕਾਂਗਰਸ ਡਟ ਕੇ ਖੜ੍ਹੇ ਹਾਂ, ਇਕੱਠੇ ਹੋ ਕੇ ਸਾਰੇ ਲੱਗੇ ਪਏ ਹਾਂ, ਤਾਂ ਕਿ ਅਸੀਂ ਕੋਈ ਕਸਰ ਨਾ ਛੱਡੀਏ, ਲੋਕਾਂ ਦੇ ਨਾਲ ਖੜ੍ਹੇ। ਇਹ ਤਾਂ ਉਹ ਸੀ ਐਮ ਜਿਹੜਾ ਕਹਿੰਦਾ ਹੁੰਦਾ ਮੈਂ ਨਹੀਂ ਐਡ ਕਰਨੀ, ਕੰਮ ਬੋਲਣਗੇ। ਹੁਣ ਇਹਦਾ ਕੰਮ ਜਿਹੜੇ ਬੋਲਦੇ ਆ, ਇੰਨਾ ਲੱਖਾਂ ਕਰੋੜਾਂ ਰੁਪਇਆ ਖਰਚ ਕਰਕੇ ਕੰਮ ਤਾਂ ਨਹੀਂ ਬੋਲੇ, ਲੇਕਿਨ ਸਰਕਾਰ ਦੇ ਖਿਲਾਫ ਲੋਕ ਬੋਲਦੇ ਆ। ਅੱਜ ਲੋਕਾਂ ਦੀ ਲੜਾਈ ਅਸੀਂ ਲੜਨ ਵਾਸਤੇ ਆਏ ਹਾਂ, ਕਿਉਂਕਿ ਲੋਕ ਚਾਹੁੰਦੇ ਆ ਕਿ ਇਹ ਜਿਹੜੀ ਸਰਕਾਰ ਹੈ ਇਹਦਾ ਉਹ ਬਿਸਤਰਾ ਗੋਲ ਕੀਤਾ ਜਾਵੇ। ਬਿਲਕੁਲ ਬਹੁਤ ਸ਼ਾਨਦਾਰ ਤਰੀਕੇ ਨਾਲ ਜਿੱਤੂ ਕਾਂਗਰਸ, ਦੇਖੋ ਤੁਹਾਡੇ ਸਾਹਮਣੇ ਹੈ। ਸਰਕਾਰਾਂ ਸਰਕੂਰਾਂ ਨੂੰ ਨਹੀਂ ਲੋਕ ਸਮਝਦੇ। ਹੁਣ ਮੈਨੂੰ ਤਾਂ ਇਹ ਲੱਗਦਾ ਵੀ ਸਾਰੀਆਂ ਦੀ ਸਾਰੀਆਂ ਸੀਟਾਂ ਸਰਕਾਰ ਹਾਰੂਗੀ ਤੇ ਕਾਂਗਰਸ ਜਿੱਤ ਕੇ ਜਾਊ।